ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ। ਤਰਨਤਾਰਨ ਸ਼ਹਿਰ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਜਿਹੜਾ ਵਾ ਡੇਰਾ ਵਾ, ਜਿਹੜਾ ਨਾਲ ਪਸ਼ੂਆਂ ਦਾ ਵੀਰ ਜੀ ਹੁਣਾਂ ਦਾ ਦੁੱਧ ਦਾ ਕੰਮ ਆ ਤੇ ਨਾਲ ਕਦੀ ਕਦੀ ਲਿਆ ਕੇ ਜਿਹੜਾ ਪਸ਼ੂ ਇਹ ਵੇਚਦੇ ਆ ਤੇ ਚੰਗੀ ਕੁਆਲਿਟੀ ਦੇ ਚੰਗੀ ਨਸਲ ਦੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਕੋਲ ਹਰ ਵਾਰੀ ਆਉਂਦੇ ਆ। ਕਈ ਵਾਰੀ ਆਪਾਂ ਇੱਥੋਂ ਲਾਈਵ ਮਿਲਕਿੰਗ ਵੀ ਕਰਾਈ ਆ। ਕੰਗ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਤੇ ਗੱਲਬਾਤ ਹੁਣ ਆਪਾਂ ਬਲਰਾਜ ਸਿੰਘ ਜੀ ਹੁਣਾਂ ਨਾਲ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂ, ਠੀਕ ਹੈ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਬਲਰਾਜ ਸਿੰਘ ਨਾਂ ਜੀ, ਤੇ ਤਰਨਤਾਰਨ ਮਤਲਬ ਬਾਈਪਾਸ ਤੇ ਮਮਤਾ ਹਲਕੇ ਤਹਿਸੀਲ ਹੈ।
ਹਾਂਜੀ, ਸ਼ਹਿਰ ਦੇ ਨਾਲ ਹੀ ਆ ਬਿਲਕੁਲ, ਹਨਾ?
ਹਾਂ, ਸ਼ਹਿਰ ਦੇ ਨਾਲ ਹੀ ਹੈ ਜੀ।
ਠੀਕ ਹੈ ਜੀ।
ਹਾਂ, ਤਿਰਾਸੀ ਸੱਠ ਬੱਤੀ ਤੇ ਸੱਠ ਤੇਤੀ।
ਤੇ ਫੋਨ ਨੰਬਰ ਵੀ ਬੋਲ ਦਿਓ। ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਕਰੀਏ ਵੀਰ ਜੀ ਸ਼ੁਰੂ ਫਿਰ?
ਹਾਂਜੀ, ਸ਼ੁਰੂ ਕਰੋ ਹਰਪ੍ਰੀਤ ਜੀ। ਗੱਲਾਂ ਤੇ ਹੋਰ ਹੈਗੀਆਂ ਬੜੀਆਂ ਵੀ ਇੱਕ ਦੇ ਜਦੋਂ ਮੱਝਾਂ ਚੋਣੀਆਂ, ਜਿੱਦਾਂ ਮਤਲਬ ਦੁੱਧ ਦੱਸਤਾ ਮੈਂ ਕਿਸੇ ਲਈ ਚੌਦਾਂ ਪੰਦਰਾਂ, ਮੇਰੇ ਕੰਡੇ ਤੇ ਨਾ ਰਹਿਣ, ਆਪਣਾ ਕੰਡਾ ਲਿਆ ਸਕਦੇ ਆ, ਲੀਟਰ ਲਿਆ ਸਕਦੇ ਆ, ਆਪਣੀ ਤਸੱਲੀ ਕਰਨ, ਆਪਣੀ ਮਨ ਦੀ ਸੁਸਤੀ ਕਰਨ।
ਠੀਕ ਹੈ। ਅੱਛਾ। ਹਾਂਜੀ। ਅੱਛਾ। ਹਾਂਜੀ, ਠੀਕ ਆ।
ਅੱਗੇ ਤੁਹਾਨੂੰ ਮੈਂ ਹੁਣ ਵੀਡੀਓ ਦੂਜੀ ਬਣਨੀ ਆ, ਉਹਦੇ ਵਿੱਚ ਸਾਰੀ ਗੱਲਬਾਤ ਦੱਸਾਂਗਾ।
ਉਹ ਤੇ ਆਪਾਂ ਸਾਰੀ ਹਨਾ ਵੀ।
ਹਾਂ, ਮਤਲਬ ਵੀ ਉਹਨਾਂ ਕਹਾ ਅੰਮ੍ਰਿਤ ਛਕ ਕੇ ਇਹ ਮਤਲਬ ਝੂਠ ਬੋਲਦੇ, ਇੰਨਾ ਦੁੱਧ ਨਹੀਂ, ਕੋਈ ਬੀਬੀ ਆ ਉਹਨੇ ਵੀਡੀਓ ਪਾਈ ਆ ਤੇ ਉਹਨੂੰ ਜਵਾਬ ਅੱਜ ਦੇਣਾ।
ਹਾਂਜੀ ਹਾਂਜੀ, ਉਹ ਆਪਾਂ ਸਾਰੀ ਵੀਡੀਓ ਮਤਲਬ ਪਹਿਲਾਂ ਦੀ ਅਪਲੋਡ ਹੋ ਗਈ ਹੋਈ ਆ, ਕੋਈ ਵੇਖ ਲੇ ਹਨਾ।
ਹਾਂ, ਉਹਦੀ ਹਾਂ ਤੇ ਅਪਲੋਡ ਮਤਲਬ ਕਰ ਦਿਓ, ਉਹ ਵੀ ਵੇਖਣ ਸਾਰੇ ਮੇਰੇ ਵੀਰ ਭਰਾ ਜਿਹੜੇ ਆ, ਉਹ ਵੀਡੀਓ ਵੀ ਸਾਰੀ ਵੇਖਣ ਵੀ ਸੱਚਾਈ ਕੀ ਆ ਤੇ ਕੀ ਆ।
ਹਾਂਜੀ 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 ਹਾਂਜੀ। ਉਹ 'ਚ ਤੁਸੀਂ ਸਾਰਾ ਡਿਟੇਲ 'ਚ ਚੰਗੀ ਤਰ੍ਹਾਂ ਦੱਸਿਆ ਵਾ ਵੀ
ਤੇ ਸਾਰੀਆਂ ਡਿਟੇਲਾਂ ਦਿੱਤੀਆਂ, ਜਿੱਥੇ ਜਿੱਥੇ ਡੰਗਰ ਗਿਆ ਉੱਥੇ ਉੱਥੇ ਦੱਸਿਆ ਵੀ ਆ ਗਿਆ
ਕੀ ਕੀ ਹੋਇਆ ਵਾ, ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ ਵਾ।
ਕਿ
ਪਿਛਲੇ ਘਰਾਂ ਦੀਆਂ ਵੀਡੀਓ ਵੀ ਜਿਹੜੀਆਂ ਆਪਾਂ ਵਿੱਚ ਪਾਈਆਂ ਵਾ ਵੀ ਹਾਂ ਕਿੱਥੋਂ ਕਿੱਥੋਂ ਆਏ ਆ ਜਾਨਵਰ ਕਿੱਥ।
ਪਾਈਆਂ, ਸਾਰੀ ਗੱਲਬਾਤ ਕਰਾਂਗੇ। ਹੁਣ ਹਰਪ੍ਰੀਤ ਜੀ ਦੋ ਮੱਝਾਂ ਹੀ ਤਿੰਨ ਹੀ ਪਾਉਣੀਆਂ, ਉਹ ਚੌਥੀ ਮੱਝ ਵੀ ਉਹਨਾਂ ਨੇ ਮਤਲਬ ਖਰੀਦੀ ਸੀ।
ਅੱਛਾ। ਉਹ ਅੱਛਾ, ਅੱਜ ਤਿੰਨ ਹੀ ਪਾਉਣੀਆਂ ਵਾ ਤੇ ਆਹ ਚੌਥੀ ਨਹੀਂ ਪਾਉਣੀ ਫਿਰ?
ਇਹ ਹਰਪ੍ਰੀਤ ਜੀ ਨਹੀਂ, ਚੌਥੀ ਇਹ ਤਿਆਰ ਕਰਕੇ ਪਾਉਣੀ ਹੈ।
ਅੱਛਾ
ਇਹ ਪੰਜ ਤਰੀਕ ਦੀ ਸੂਈ ਹੈ, ਤਿਆਰ ਕਰਕੇ ਫਿਰ ਪਾਉਣੀ ਹੈ।
ਅੱਛਾ, ਕਿੰਨਾ ਕੁ ਦੁੱਧ ਕਰ ਜੂਗੀ ਉਤਨਾ ਹੀ?
ਇਹਨੇ ਮਤਲਬ ਸਤਾਰਾਂ ਤੋਂ ਸਟਾਰਟਿੰਗ ਕੀਤੀ ਆ।
ਅੱਛਾ,
ਹਾਂ, ਵੇਖੋ ਵਾਹਿਗੁਰੂ ਕਿਰਪਾ ਕਿੱਥੇ ਟਿਕਦੀ ਆ, ਪਰ ਅਜੇ ਵੇਚਾਂਗੇ ਤਿਆਰ ਕਰਕੇ।
ਠੀਕ। ਤੁਹਾਡੀ ਕਿੰਨੀ ਕੁ ਉਮੀਦ ਹੈ, ਕਿੰਨਾ ਕੁ ਕਰ ਸਕਦੀ ਹੈ?
ਸਾਡੀ ਤੇ ਜਿੱਦਾਂ ਮਤਲਬ ਉਹ ਉਹ ਕਹਿੰਦੇ ਸੀ ਵੀਹ ਕਿਲੋ ਚੋਇਆ, ਉਹ ਹਿਸਾਬ ਨਾਲ ਪੱਚੀ ਦੇ ਜੂ।
ਅੱਛਾ, ਠੀਕ ਆ।
ਹਾਂਜੀ, ਹੁਣ ਤੇ ਚੋਈ ਹੈ ਜੀ।
ਚਲੋ ਇਹ ਤਾਂ ਅਜੇ ਤਿਆਰ ਕਰਕੇ ਪਾਉਣੀ, ਅਜੇ ਇਹਦੀ ਚਵਾਈ ਚੂਈ ਹੋਈ ਹੈ ਸਾਰਾ।
ਹਾਂ, ਇਹਦੀ ਚੋਲੀ ਚਵਾਈ ਹੋਈ।
ਇਹ ਤਾਂ ਵੈਸੇ ਨਾਲ ਵੱਜੀ ਆ ਤੇ ਆਪਾਂ ਚਲੋ ਦੱਸਤਾ ਇਹਦੇ ਬਾਰੇ, ਪਰ ਜਿਹੜੀਆਂ ਵੇਚਣ ਵਾਲੀਆਂ ਤਿੰਨ ਹੀ ਆ ਜਿਹੜੀਆਂ, ਉਹਦਾ ਕੋਈ ਨਹੀਂ ਆ, ਸਿਰਫ ਆ ਵੇਚਣ ਵਾਲੀਆਂ ਤਿੰਨ ਆ ਤੇ ਦੋ ਗਾਵਾਂ ਵੀ ਆ, ਦੋ ਗਾਵਾਂ ਵੀ ਆ ਜਿਹੜੀਆਂ ਅੰਦਰ ਵੱਜੀਆਂ ਵਾ।
ਹਾਂਜੀ ਹਾਂਜੀ, ਤਿੰਨ ਦੋ ਗਾਵਾਂ। ਹਾਂਜੀ
ਤੇ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੀ ਮੱਝ ਤੋਂ ਹੀ ਆਪਾਂ ਸ਼ੁਰੂਆਤ ਕਰਨੀ ਆ।
ਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਮੱਝ ਆ, ਐਰਕੀ ਥੋੜਾ ਜਿਹਾ ਕੰਮ ਹੌਲਾ ਕਰਤਾ ਜੀ।
ਫਿਰ ਵੀਰ ਭਰਾ ਕਈ ਨਹੀਂ ਪੈਸੇ ਖਰਚਣ ਵਾਲੇ ਵਿਚਾਰੇ, ਉਹ ਫੋਨ ਕਰਦੇ, ਵੀਰ ਜੀ ਸਾਨੂੰ ਤੋਕੜ ਦੇ ਦਿਓ। ਤੈਨੂੰ ਹਰਬੀਬ ਮੈਂ ਨਾ ਤੋਕੜ ਕਿਸੇ ਕੋ ਪਾਉਣਾ, ਮੇਰਾ ਅਸੂਲ ਮੈਂ ਕਿਸੇ ਮੱਝ ਵਿੱਚ ਤੋਕੜ ਨਹੀਂ ਪਾਉਂਦਾ।
ਹਾਂਜੀ ਹਾਂਜੀ। ਅੱਛਾ।
ਉਹ ਗਾਹਕ ਮੇਰਾ ਰੁੱਸ ਜਾਂਦਾ ਵੀ ਵੀਰ ਜੀ ਸਾਡੀ ਤੋਕੜ ਪਾ ਲਓ।
ਹਾਂਜੀ
ਲੋਕ ਦੂਜੇ ਜਿਹੜੇ ਆ ਵਪਾਰੀ ਉਹ ਤੋਕੜ ਡੰਗਰ ਵਿੱਚ ਪਵਾ ਲੈਂਦੇ ਆ ਤੇ ਫਿਰ ਲੋਕੀ ਹੱਸ ਕੇ ਲੈ ਲੈਂਦੇ, ਬਚਦੇ ਤੇ ਹੈਗੇ ਤੋਕੜ 'ਚ ਵੀ ਦੋ ਚਾਰ ਹਜ਼ਾਰ ਬਚਦਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ
ਪਰ ਮੈਂ ਮੁੜ ਕੇ ਨੌਕਰ ਜਿਹੜੇ ਆ ਸੜੂ ਭੁੱਜੂ ਕਰਦੇ, ਇੰਨੇ ਡੰਗਰ ਬੰਨ੍ਹਤੇ ਆ, ਉਹ ਅਜੇ ਆ, ਫਿਰ ਮੈਂ ਤੋਕੜ ਨਹੀਂ ਲੈਂਦਾ, ਸਿੱਧੀ ਮੱਝ ਹੀ ਦੇਣਾ।
ਠੀਕ ਹੈ ਠੀਕ ਹੈ।
ਤੇ ਫਿਰ ਮੈਂ ਤਾਂ ਭਾਜੀ ਲਿਆਂਦੀਆਂ
ਐਰਕੀ ਇਹ ਅੱਜ ਇਹ ਆ ਕਿ ਭਾਅ ਅੱਗੇ ਨੂੰ ਨੋਰਮਲ ਰਹਿਣਗੇ ਤੇ ਮੱਝਾਂ ਹੀ ਥੋੜੀਆਂ ਜਿਹੜੀਆਂ ਜਿਹੜੀਆਂ ਅੱਜ ਵੀਹ ਪਲੱਸ ਵੀਹ ਦੇ ਲਾਗੇ ਬੰਨੇ ਵਾਲੀਆਂ ਜਾਂ ਪਲੱਸ ਵਾਲੀਆਂ ਨਹੀਂ ਆ।
ਬਿਲਕੁਲ ਨਾਰਮਲ ਲੱਗੂਗਾ ਜੀ। ਮਤਲਬ ਕਹਿਣ ਦਾ ਹਰਪ੍ਰੀਤ ਇਹ ਵਾ ਵੀ ਦੇਣ ਨੂੰ ਜਿਹੜਾ ਵਾ ਨਿਗਾਹ ਜਿਹੜੀ ਹੈ, ਮਤਲਬ ਥੋੜਾ ਬਹੁਤਾ ਹੀ ਫਰਕ ਪਊ। ਅਠਾਰਾਂ ਅਠਾਰਾਂ ਕਿਲੋ ਵਾਲੀਆਂ ਹੀ ਮੱਝਾਂ ਤਾਜ਼ੀਆਂ ਸੂਈਆਂ, ਇਹਦਾ ਤੇ ਕੁਰਲੀ ਦਾ ਤੇ ਬਿਲਕੁਲ ਬੋਲਾ ਹੀ ਬਣਦਾ ਨਾ।
ਅੱਛਾ। ਅੱਛਾ,
ਹਾਂ, ਤੇ ਮਤਲਬ ਸਟਾਰਟਿੰਗ ਆ ਦੇਣ ਨੂੰ ਜਿੰਨੇ ਜਿੰਨਾ ਹੋਣਾ ਮੈਂ ਉਹ ਦੱਸਣਾ ਹੁਣ,
ਮਤਲਬ ਕਿ ਅੱਜ ਤਿਆਰ ਨਹੀਂ ਆ, ਪੂਰਾ ਦੁੱਧ ਤੇ ਤਿਆਰ ਨਹੀਂ ਅੱਜ।
ਤੇ ਨਾ ਮੈਂ ਕੋਈ ਗਰੰਟੀ ਦੇਣਾ।
ਅੱਛਾ, ਗਰੰਟੀ ਤੇ ਹੂੰ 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 ਠੀਕ ਹੈ ਜੀ, ਠੀਕ ਹੈ।
ਹਾਂ, ਜਿੰਨਾ ਹੈਗਾ ਉਹ ਮੇਰੇ ਘਰੋਂ ਆਪਣਾ ਕੰਡਾ ਲਿਆ ਕੇ ਤੇ ਜੋਖ ਲੈਣ। ਹਾਂਜੀ,
ਤੇ ਚਲੋ ਜਿਹੜੀ ਸ਼ੁਰੂਆਤ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰਨੀ ਆ।
ਆਹ ਪੁੱਤ ਖੋਲ। ਹਾਂਜੀ, ਅੱਜ ਤੀਜਾ ਦਿਨ ਹੈ ਜੀ, ਪੰਜ ਪੰਜ ਤਰੀਕ ਨੂੰ ਸੂਈ ਹੈ।
ਕਿੰਨਾ ਚਿਰ ਹੋ ਗਿਆ ਜੀ ਇਹਨੇ ਸੂਈ ਨੂੰ? ਅੱਛਾ, ਪੰਜ ਤਰੀਕ ਨੂੰ ਹੀ ਸੂਈ ਹੈ ਇਹ ਵੀ।
ਹਾਂਜੀ, ਪੰਜ ਨੂੰ ਸੂਈ ਹੈ।
ਤੇ ਕਿੰਨਾ ਤਿਆਰ ਕਰ ਗਈ ਆ?
ਇਹ ਮਤਲਬ ਪੰਦਰਾਂ ਹੀ ਕਰ ਗਈ ਤੇ ਹਾਂ ਤਿਆਰ ਹੀ ਆ ਸਾਰਾ ਬੱਚੇ ਬੁੱਚੇ ਦਾ ਪਾ ਕੇ।
ਪੰਦਰਾਂ ਲੀਟਰ ਤਿਆਰ ਮੌਕੇ ਤੇ। ਤੇ ਚਵਾਈ ਕੋਈ ਜਿਸ ਤਰ੍ਹਾਂ ਮਰਜ਼ੀ ਆਪਣੀ ਕਰ ਲੇ ਹਨਾ,
ਚਵਾਈ ਤੇ ਇਹਦੀ ਬਹੁਤੀ ਵਧੀਆ, ਤੁਸੀਂ ਵੇਖ ਲੈਣਾ, ਥਣ ਬਹਾਨਾ ਹੀ ਚੰਗਾ ਇਹਦਾ ਜੀ।
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਆਪਣਾ ਕੰਡਾ ਲੈ ਆਵੇ, ਕੋਈ ਲੀਟਰ ਲੈ ਆਵੇ ਹਨਾ।
ਹਾਂ, ਸੂਆ ਤੀਜਾ ਇਹਦਾ। ਹਾਂਜੀ
ਸੂਆ ਜਿਹੜਾ ਇਹਦਾ ਤੀਸਰਾ ਆ।
ਹਾਂਜੀ।
ਬਾਕੀ ਉਹ ਵੀ ਕੋਈ ਵੀਡੀਓ ਜ਼ਰੂਰ ਵੇਖੇ। ਇੱਕ ਆਪਾਂ ਹੋਰ ਵੀਡੀਓ ਪਾਈ ਹੈ ਜਿਹੜੀ ਵੀਰ ਜੀ ਉਹਨਾਂ ਨੇ ਆਪਣਾ ਸਾਰਾ ਪੱਖ ਰੱਖਿਆ ਵਾ ਉਹਦੇ ਵਿੱਚ, ਕਿਉਂਕਿ ਆਪਣਾ ਪੱਖ ਰੱਖਣਾ ਹਰ ਕਿਸੇ ਦਾ ਹੱਕ ਬਣਦਾ ਵਾ। ਜਿਹੜਾ ਆਪਾਂ ਨੂੰ ਇਕੱਲੇ ਇੱਕ ਤਰਫਾ ਨਹੀਂ ਗੱਲ ਸੁਣਨੀ ਚਾਹੀਦੀ, ਦੋਵਾਂ ਤਰਫਾ ਜਿਹੜੀ ਗੱਲ ਸੁਣਨੀ ਚਾਹੀਦੀ ਆ। ਬਾਕੀ ਆਪਾਂ ਕਿਸੇ ਨੂੰ ਸਹੀ ਜਾਂ ਗਲਤ ਨਹੀਂ ਕਹਿੰਦੇ, ਸਿਰਫ ਆਪਾਂ ਇਹੀ ਕਹਿੰਦੇ ਵੀ ਪੱਖ ਜਿਹੜਾ ਆਪਾਂ ਨੂੰ ਰੱਖਣਾ ਚਾਹੀਦਾ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਪਿੱਠ ਪੁੜੇ ਤੋਂ ਜਿਹੜੀ ਚੰਗੀ ਆ ਮੱਝ ਇਹ। ਪਸ਼ੂ ਵੀਰ ਜੀ ਉਹਨਾਂ ਕੋਲ ਹਮੇਸ਼ਾ ਹੀ ਜਿਹੜੇ ਚੰਗੀ ਕੁਆਲਿਟੀ ਦੇ ਹੀ ਹੁੰਦੇ ਆ। ਆਹ ਦੇਖ ਸਕਦੇ ਥਣ ਵੀ ਜਿਹੜਾ ਦੂਰ ਦੂਰ ਆ ਤੇ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ, ਗਾਵਾਂ ਵਰਗਾ ਹਵਾਨਾ ਵਾ। ਤੇ ਆ ਮਿਲਕ ਵੇਨ ਇਹਦੀ ਦੇਖ ਸਕਦੇ ਚੰਗੀ ਮੋਟੀ ਲੱਗੀ ਆ ਤੇ ਥਣਾਂ ਦਾ ਗੈਪ ਵੀ ਦੂਰ ਦੂਰ। ਇਹ ਦੁੱਧ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ?
ਦੁੱਧ ਮੈਂ ਨਹੀਂ ਜੀ ਕਹਿੰਦਾ ਹਰਪ੍ਰੀਤ, ਨਹੀਂ ਕਹਿਣਾ ਜੀ।
ਅੱਛਾ, ਅੰਦਾਜ਼ਾ ਜਾਂ ਫਿਰ ਵੀ?
ਅੰਦਾਜ਼ਾ ਮੇਰੀ ਨਿਗਾਹ ਤੇ ਵੀਹ ਦੇ ਲਾਗੇ ਜਾ ਕੇ ਪਹੁੰਚੀ, ਵੀਹ ਦੇ ਲਾਗੇ ਜਾ ਕੇ ਪਹੁੰਚੀ।
ਅੱਛਾ, ਵੀਹ ਦੇ ਲਾਗੇ ਜਾ ਕੇ ਪਹੁੰਚ ਸਕਦੀ।
ਜੋ ਸਟਾਰਟਿੰਗ ਸਹੀ ਹੈ ਨਾ ਇਹਦੀ, ਸਟਾਰਟਿੰਗ ਚਵਾ ਚੰਗਾ।
ਹਾਂਜੀ ਹਾਂਜੀ। ਤੇ ਮੁੱਲ ਫਿਰ ਇਹਦਾ
ਮੁੱਲ ਤੇ ਡੇਢ ਕਰ ਦਈਏ,
ਕਰ ਦਈਏ ਵਿੱਚੋਂ ਕਮਾਲ ਤਾਂ ਨਾ
ਕਿੰਨਾ ਜਿੰਨਾ ਕਿੰਨਾ ਕਰ ਦੋ,
ਕਰ ਦੋ ਆਪ ਹੀ।
ਕਰ ਦਈਏ ਕਰੈਕਟ ਇਹਦੀ ਹਰਪ੍ਰੀਤ ਇੱਕ ਵੀਹ ਦੀ ਦੇ ਦਾਂਗੇ ਹੁਣ ਹੁਣ ਦੀ ਤਰੀਕ ਵੀ ਹੋਰ ਪੰਜਾਂ ਸੱਤਾਂ ਨੂੰ ਵਧਣਾ ਹੀ ਆ ਦੁੱਧੋਂ, ਫਿਰ ਨਹੀਂ ਮੈਣੀ ਹੁਣ ਮਤਲਬ ਮਿਲੇਗੀ।
ਅੱਛਾ, ਇੱਕ ਵੀਹ ਦੇ। ਅੱਛਾ, ਠੀਕ ਆ, ਠੀਕ ਹੈ। ਅੱਛਾ, ਹੁਣ ਮੌਕੇ ਤੇ ਇੱਕ ਵੀਹ ਦੀ ਜਿਹੜੀ, ਤੇ ਪੰਦਰਾਂ ਲੀਟਰ ਘਰੋਂ ਚਵਾ ਕਰ, ਇਹਦੇ ਮਗਰ ਕੱਟੀ ਆ ਤੇ ਪੰਦਰਾਂ ਲੀਟਰ ਘਰੋਂ ਚਵਾ ਦੋਗੇ।
ਹਾਂ, ਇੱਕ ਵੀਹ ਦੀ ਮਿਲੇਗੀ। ਕੱਟੀ ਇਹਦੇ ਮਗਰ ਆ। ਹਾਂਜੀ ਹਾਂ, ਚੋਲਣ ਜੀ।
ਠੀਕ ਆ। ਤੇ ਹੁਣ ਇੱਕ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ,
ਇਹ ਤੇ ਵੱਧ ਦੇਣਾ ਉਹਨਾਂ ਹੀ।
ਇਹਦੇ ਵੀ ਥਣ ਇੱਕ ਵਾਰੀ ਲਾਗੇ ਤੇ ਦੇਖ ਸਕਦੇ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਵੀ ਚੰਗੀ ਜੰਮੀ ਪਲੀ ਮੱਝ ਆ ਜਿਹੜੀ। ਤੇ ਇਹਦੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਹੋ ਗਏ ਛੇ ਦਿਨ ਜੀ।
ਛੇ ਦਿਨ ਹੋ ਗਏ ਆ।
ਹਾਂ, ਛੇ ਦਿਨ ਹੋ ਗਏ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੁਣ ਮੌਕੇ ਤੇ?
ਇਹਦੇ ਕੋਲ ਪੰਦਰਾਂ ਕਿਲੋ ਦੁੱਧ ਦਾ।
ਇਹਦੇ ਕੋਲ ਵੀ ਤਿਆਰ ਆ।
ਹਾਂ,
ਤੇ ਇਹ ਅੰਦਾਜ਼ਾ ਜਿਹਾ ਕਿੰਨਾ ਕੁ ਚਵਾਈ ਜਾਊਗੀ?
ਵੇਖੋ ਜੀ ਕਿੰਨਾ ਜਾਊਗੀ, ਦੋ ਕਿਲੋ ਤੋਂ ਹੋਰ ਵਧੂਗੀ ਤੇ ਮੈਲਾ ਮੂਲਾ ਮਾਰਨਾ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਕੱਟੀ ਮਗਰ ਇਹਦੇ ਵੀ ਤੋਰੋ ਹੋਇਆ ਬਹਿ ਜਾ ਕਰ ਤਾਂ ਮੁੜ ਕੇ ਚੋਦ ਆਉਂਦਾ।
ਖੁੱਲ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਇਹਦੇ ਮਗਰ ਵੀ ਕੱਟੀ ਆ ਜਿਹੜੀ। ਤੇ ਆਹ ਦੇਖ ਸਕਦੇ ਸ਼ਾਮ ਦਾ ਟਾਈਮ ਹੁਣ ਚਵਾਈ ਦਾ ਜਿਹੜਾ ਹੋ ਚੁੱਕਿਆ ਵਾ, ਜਿਹੜੀ ਆਪਾਂ ਵੀਡੀਓ ਬਣਾ ਰਹੇ ਆ।
ਬਾਕੀ ਸੂਈਆਂ ਸਵਾਈਆਂ ਵਾ, ਇਹਦੇ 'ਚ ਤੇ ਕੋਈ ਨਹੀਂ ਹੈਗੀ, ਜਿਹੜਾ ਕੋਈ ਜਿਸ ਤਰ੍ਹਾਂ ਮਰਜ਼ੀ ਆਪਣੀ ਚਵਾਈ ਕਰੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਣਾ ਕੋਈ ਲੀਟਰ ਲੈ ਆਵੇ, ਕੰਡਾ ਲੈ ਆਵੇ, ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ ਖੜੇ। ਅੱਜ ਲੈ ਆਓ। ਤੇ ਇਹਦਾ ਫਿਰ ਮੁੱਲ
ਰੇਟ ਤੇ ਵਾਲੇ ਕੋ ਹੋਣਾ ਇੱਕ ਹਜ਼ਾਰ ਰੁਪਏ ਚੱਲ ਜਾਈਦਾ ਡੇਢ ਹੀ।
ਡੇਢ ਡੇਢ ਹੀ ਕਰੀ ਜਾਣਾ ਜੀ।
ਆਹੋ, ਤੇ ਇੱਕ ਵੀਹ ਵਾਲੇ ਵੀ ਦੇ ਦਿੰਦੇ।
ਅੱਛਾ, ਇੱਕ ਵੀਹ ਦੇ ਛੋਟ ਕਰ ਦਈਏ ਥੋੜੀ ਕੁ ਇਹਦੇ ਚੋਂ ਕਰ ਦਈਏ ਫਿਰ ਦਸ ਹਜ਼ਾਰ ਹੀ ਛੱਡ ਦਈਏ ਇਹਦਾ, ਇੱਕ ਦਸ ਦੀ ਦੇ ਦਈਏ।
ਗਾੜੀ ਤੁਹਾਨੂੰ ਜਿੱਦਾਂ ਚੰਗੀ ਲੱਗਦੀ ਕਰ ਦੋ, ਜਿੰਨੀ ਕਰਨੀ ਕਰ ਦੋ। ਬਸ ਚਲੋ ਜ਼ਿਆਦਾ ਤੱਕ ਆਏ, ਮੱਝ ਚੰਗੀ ਹੈ ਨਾ।
ਨਹੀਂ ਨਹੀਂ, ਜਾਣ ਦੀ ਇੱਕ ਦਸ ਦੀ।
ਚਲੋ ਠੀਕ ਹੈ, ਇੱਕ ਦੱਸ ਦੇ।
ਤੇ ਦੁੱਧ ਪੰਦਰਾਂ ਲੀਟਰ ਘਰੋਂ ਜਿਹੜਾ ਚਵਾ ਦੋਗੇ।
ਹਾਂ ਚੋਲਣ ਜੀ ਕੋਈ ਨਹੀਂ, ਆਪਣਾ ਕੰਡਾ ਲੀਟਰ ਲੈ ਆਉਣ ਜੋ।
ਠੀਕ ਹੈ। ਤੇ ਬਾਕੀ ਮੱਝ ਕੋਈ ਥਣਾ 'ਚ ਨਹੀਂ ਆ ਜਿਹੜੀ ਆਪਾਂ ਦੇਖ ਸਕਦੇ ਹਾਂ।
ਨਹੀਂ ਜੀ ਕੋਈ
ਆਹ ਦੇਖ ਸਕਦੇ ਪਸਮੀ ਨਹੀਂ ਆ ਮੱਝ ਕੋਈ, ਹੱਲੇ ਚਵਾਈ ਹੋਣ ਵਾਲੀ ਆ ਉਤਰਾ ਇਹਨਾਂ ਦੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਇੱਕ। ਇੱਕ ਆ ਵੀ ਝੋਟੀ ਕਾਫੀ ਖੂਬਸੂਰਤ ਆ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਦੋ ਤਰੀਕ ਦੀ ਹਰਪੀ ਦੀ ਸੂਈ ਆ, ਛੇ ਦਿਨ ਹੀ ਇਹਨੂੰ ਹੋ ਗਏ ਮਤਲਬ।
ਅੱਛਾ, ਛੇ ਕੁ ਦਿਨ ਦੇ ਲਾਗੇ ਬੰਨੇ ਨੂੰ ਵੀ ਹੋ ਗਿਆ।
ਹਾਂ
ਤੇ ਇਹ ਘਰੇ ਹੀ ਸੂਈਆਂ ਕਿ ਸੂਈਆਂ ਲਿਆਂਦੀਆਂ ਜੀ?
ਨਹੀਂ ਘਰੇ ਸੂਣਾ।
ਇਹ ਘਰੇ ਸੂਈਆਂ ਵਾ।
ਹਾਂਜੀ,
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਹਰਪੀ ਜੀ ਪੱਕਾ ਦੁੱਧ ਜਿਹੜਾ ਵਾ ਸਾਢੇ ਬਾਰਾਂ ਕਿਲੋ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਪੰਦਰਾਂ ਤੋਂ ਨਹੀਂ ਮਰਦੀ ਹਰਪੀ ਜੀ, ਨਹੀਂ ਮਰਦੀ ਜਿਹੜੇ ਹਿਸਾਬ ਨਾਲ ਚੱਲੀ ਆ।
ਅੱਛਾ, ਪੰਦਰਾਂ ਦੇ ਲਾਗੇ ਬੰਨੇ। ਠੀਕ ਹੈ, ਠੀਕ ਹੈ।
ਨਹੀਂ ਤੇ ਅੱਠ ਕਿਲੋ ਦੇਣਾ ਚਾਹੀਦਾ ਇਹਨੂੰ ਜਿੱਡੀ ਕਿ ਤੋਰੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਬਹੁਤੇ ਵੀਰਾਂ ਦੀ ਡਿਮਾਂਡ ਸੀ, ਸਾਨੂੰ ਵੀ ਫੋਨ ਆਏ ਸੀ ਕਿ ਇੱਕ ਵਾਰੀ ਜਿਹੜਾ ਵਾ ਥੋੜ੍ਹੇ ਦਰਮਿਆਨੇ ਰੇਟ ਦੀਆਂ ਥੋੜ੍ਹੀਆਂ ਦਰਮਿਆਨੇ ਮੱਝਾਂ ਇੱਕ ਵਾਰੀ ਵੀਡੀਓ 'ਚ ਜ਼ਰੂਰ ਪਾਓ, ਕਿਉਂਕਿ ਹਰ ਕੋਈ ਵੀਰ ਪੰਜੀ ਲੀਟਰ ਚੌਵੀ ਲੀਟਰ ਵਾਲੀਆਂ ਜਿਹੜੀਆਂ ਨਹੀਂ ਸੰਭਾਲ ਕਰ ਸਕਦਾ, ਜਾਂ ਵੀ ਬਾਈ ਤੇਈ ਲੀਟਰ ਵਾਲੀਆਂ, ਕਿ ਜਿਹੜੀਆਂ ਵੀਹ ਤੋਂ ਅੰਦਰ ਵਾਲੀਆਂ ਕੋਈ ਸੋਲਾਂ ਸਤਾਰਾਂ ਅਠਾਰਾਂ ਲੀਟਰ ਵਾਲੀਆਂ ਤੇ ਨੋਰਮਲ ਵੀਰ ਸਾਂਭ ਹੀ ਲੈਂਦੇ।
ਹਰਪ੍ਰੀਤ ਕਿਹਾ ਵੀ ਉਹਨਾਂ ਨੇ ਪਹਿਲੇ ਸੂਏ ਆ।
ਅੱਛਾ,
ਆਹੋ ਚਲੋ ਕੋਈ ਦੂਜੇ ਨੂੰ ਮੰਨ ਲਿਆ, ਮੈਂ ਵੀ ਮੰਨਣਾ।
ਦੂਜੇ ਤੇ ਚਲੋ ਹੋਊਗੀ।
ਹਾਂ ਦੂਜੇ ਨੂੰ ਹੋਊਗੀ।
ਬਾਕੀ ਖੜਨੀਆਂ ਤੁਸੀਂ ਆਪਣੀ ਤਸੱਲੀ ਕਰਕੇ ਅੱਜ ਲੈ ਆਇਓ ਜੀ। ਬਾਕੀ ਉਹ ਵੀ ਵੀਡੀਓ ਜ਼ਰੂਰ ਵੇਖੋ, ਸਾਰੇ ਵੀਰਾਂ ਨੂੰ ਬੇਨਤੀ ਆ। ਫਿਰ ਜਿਹੜਾ ਪ੍ਰੋਪਰ ਪਤਾ ਲੱਗਦਾ ਵਾ ਵੀ ਅਸਲੀ ਗੱਲ ਕੀ ਆ, ਕਿਉਂਕਿ ਆਪਾਂ ਨੂੰ ਦੋਵਾਂ ਪਾਸਿਆਂ ਦੀ ਗੱਲ ਸੁਣਨੀ ਚਾਹੀਦੀ ਆ। ਜਦੋਂ ਇੱਕੋ ਪਾਸੇ ਦੀ ਨਹੀਂ, ਅਸੀਂ ਇਹ ਨਹੀਂ ਕਹਿੰਦੇ ਕਿ ਜਾਂ ਉਹ ਗਲਤ ਆ ਜਾਂ ਉਹ ਸਹੀ ਆ, ਆਪਾਂ ਇਹੀ ਬਸ ਕਹਿੰਦੇ ਵੀ ਦੋਵਾਂ ਪਾਸਿਆਂ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਆ। ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ।
ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ।
ਕਿੰਨਾ ਕਰਦੀ ਹਰਵੀ ਜੀ?
ਇਹਦਾ ਜਾਇਜ਼ ਜਿਹਾ ਕਰੀਏ, ਇਹੋ ਜਿਹਾ ਕਰੀਏ ਕਿ ਜਿਹੜਾ ਬਸ ਪਹਿਲੇ ਫੋਨ ਪਚਾਨ।
ਪਚਾਨਵੇਂ ਹੀ ਦੇ ਦਾਂਗੇ ਹਰਵੀ।
ਅੱਛਾ, ਲੱਖੋਂ ਵੀ ਅੰਦਰ।
ਹਾਂਜੀ, ਪਚਾਨਵੇਂ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ
ਬਾਕੀ ਤੁਹਾਨੂੰ ਜਿਹੜਾ ਚੰਗਾ ਲੱਗਦਾ ਵੇਖ ਲਓ।
ਕਰਾ ਦਈਏ ਛੋਟ ਇਹ ਚੋਂ ਵੀ।
ਕਰਾ ਦੇ।
ਪੰਜ ਹਜ਼ਾਰ ਛੱਡ ਦਈਏ ਇਹਦਾ।
ਨੱਬੇ।
ਨੱਬੇ ਦੀ ਕਿ ਪੰਜ ਹੀ ਛੱਡੋ ਫਿਰ, ਦੋ ਦੋ ਨਾ ਛੱਡੋ, ਪਚਾਸੀ ਦੀ ਜਾਣ ਦਾ, ਜਾਣ ਦਾ ਪਚਾਸੀ।
ਚਲੋ ਠੀਕ ਹੈ, ਦੋ ਹੋਰ ਛੱਡ ਦੇ। ਪੰਜ ਦਿਨ ਤੱਕ। ਚਲੋ ਫਿਰ ਹਾਂ ਨਾ, ਛੋੜ ਹੀ ਹੋਣੀ ਦੋ ਸੌ ਰੁਪਈਆ ਪਚਾਸੀ ਦੀ।
ਠੀਕ ਆ, ਠੀਕ ਆ।
ਠੀਕ ਹੈ ਜੀ।
ਤੇ ਗਾਵਾਂ ਜਿਹੜੀਆਂ ਦੋ ਰਹਿ ਗਈਆਂ ਉਹ ਵੀ ਵਿਖਾ ਦਈਏ।
ਹਾਂ, ਵਿਖਾ ਦਿਓ।
ਤੇ ਗਾਵਾਂ ਦੋਵੇਂ ਸੂਈਆਂ ਜੇ ਵੀ?
ਨਹੀਂ, ਸੂਣ ਵਾਲੀਆਂ ਗੱਭਣਾਂ ਜੀ।
ਅੱਛਾ, ਦੋਵੇਂ ਗੱਭਣਾਂ ਵਾ।
ਇਹ ਉਹ ਸਾਹੀਵਾਲ ਆ ਤੇ ਇਹ ਮਿਕਸ ਬਰੀਡ ਆ।
ਠੀਕ ਆ। ਇਹ ਸਿੰਗ ਇਹਦੇ ਹੈਗੇ, ਉਹ ਤਰ੍ਹਾਂ ਝੁੰਗੀ ਆ ਜਿਹੜੀ, ਤੇ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ।
ਹਾਂ, ਝੁੰਗੀ ਆ ਜੀ, ਹਾਂਜੀ। ਹਾਂ, ਬਿਲਕੁਲ ਠੰਡੀ ਗਾਂ ਆ ਜੀ, ਬਿਲਕੁਲ ਢਿੱਲਾਂ ਢਾਲਾਂ ਬੜੀਆਂ ਕਿ।
ਕਿੰਨੇ ਕੁ ਦੁੱਧ ਵਾਲੀ ਆ ਇਹ? ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਤੇ ਮੇਰੇ ਹਿਸਾਬ ਨਾਲ ਤੀਹ ਦੇ ਦੂਗੀ ਜੀ।
ਅੱਛਾ,
ਹਾਂ, ਪੱਚੀ ਦੇ ਪਲੱਸ ਕਰੇਗੀ ਜੀ, ਦੁੱਧ ਵਾਲੀ ਗਾਂ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਤੋਰ ਜਾ ਤੋਰੋ। ਵਿਖਾ ਦੇ ਮੂੰਹ ਮੱਥਾ।
ਆ ਥੋੜੇ ਜਿਹੇ ਨਿਸ਼ਾਨ ਜਿਹੇ ਜਿਹੜੇ ਹੈਗੇ ਕਈਆਂ ਦੇ ਅਕਸਰ ਰਹਿ ਜਾਂਦੇ ਆ। ਬਾਕੀ ਉਹ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਚ ਪੂਰੀ ਆ ਜਿਹੜੀ। ਅਜੇ ਗੱਭਣ ਆ, ਜੇ ਪੁੜਿਆਂ ਵੱਲ ਵੇਖੀਏ ਤਾਂ ਅਜੇ ਟਾਈਮ ਇਹਨੇ ਲੈ ਜਾਣਾ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ, ਮਿਲਕ ਵੇਨ ਜਿਹੜੀ ਇਹਦੀ ਚੰਗੀ ਲੱਗੀ ਆ। ਚਲੋ ਲੈ ਜਾਓ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਕਿੰਨਾ ਕਰ ਲਈਏ?
ਜਾਇਜ਼ ਜਿਹਾ ਕਰ ਦੋ।
ਸੱਠ ਕਰ ਦਈਏ?
ਸੱਠ ਕਰਨਾ ਜੇ ਕਿ ਪਚਵੰਜਾ ਕਰ ਦਈਏ?
ਹਾਂਜੀ। ਚਲੋ ਪਚਵੰਜਾ ਕਰ ਦਿਓ।
ਛੋਟ ਛਾਟ ਕਰ ਦੋਗੇ ਮੌਕੇ ਤੇ ਹੋਰ?
ਹਾਂ, ਕਰ ਦਾਂਗੇ ਪਚਵੰਜਾ ਚ ਥੋੜੀ ਬਹੁਤੀ ਹੋ ਜਾਣੀ।
ਚਲ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਠੀਕ ਹੈ ਜੀ।
ਤੇ ਹੁਣ ਇੱਕ ਆ ਸਾਹੀਵਾਲ ਗਾਂ ਜੇ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂ, ਇਹ ਪਿਓਰ ਸਾਹੀਵਾਲ ਹੈ। ਇਹਨੇ ਮਤਲਬ ਪਹਿਲੇ ਸੂਏ ਵੀਹ ਦਿੱਤਾ, ਵਰਗਾ ਦੂਜੇ ਸੂਣ ਵਾਲੀ ਆ। ਪਹਿਲੇ ਸੂਏ ਵੀਹ ਦਿੱਤਾ, ਹੁਣ ਦੂਜੇ ਵਰਗਾ ਸੂਣ ਵਾਲੀ।
ਅੱਛਾ, ਠੀਕ ਆ, ਠੀਕ ਹੈ,
ਵੇਖੋ ਕਿੰਨਾ ਦਿਨ ਦੀ, ਬਾਈ ਦਿਨ ਦੀ, ਤੇਈ ਦਿਨ ਦੀ ਹੈ।
ਠੀਕ ਆ।
ਹਾਂਜੀ,
ਚਲੋ ਫਿਰ ਤੋਰ ਦਿਓ ਇਹਨਾਂ ਨੂੰ।
ਹੈ ਕੋਈ ਸ਼ੱਕ ਨਹੀਂ, ਵਧੀਆ।
ਉਹ ਵੀ ਸਾਹੀਵਾਲ ਕ੍ਰੋਸ 'ਚ ਹੀ ਆ, ਤੇ ਇਹ ਇਹ ਜਿਹੜੀ ਸਾਹੀਵਾਲ 'ਚ ਆ, ਚੰਗੀ ਸਾਹੀਵਾਲ ਹੈ, ਚੰਗੀ ਕੁਆਲਿਟੀ ਵਾਲੀ।
ਹਾਂ, ਇਹ ਜਰਾ ਪਿਓਰ ਆ।
ਬਾਹਰ ਕੱਢ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ। ਥਣਾਂ ਦਾ ਸਾਈਜ਼ ਗੈਪ, ਮਿਲਕ ਵੇਨ ਇਹਦੀ ਚੰਗੀ ਲੱਗੀ ਆ ਜਿਹੜੀ।
ਲਾਗੋਂ ਘੁੱਟ ਕੇ ਫੜ ਮੈਂ।
ਬਾਕੀ ਚੰਗੀ ਜਗ੍ਹਾ ਤੋਂ ਆਈਆਂ ਵਾ, ਪੂਰੀਆਂ ਸਾਂਭੀਆਂ ਸੁੰਭੀਆਂ ਵਾ।
ਜਿਵੇਂ ਬਸ।
ਚਲੋ ਲੈ ਜਾਓ ਬੰਦ।
ਤੇ ਇਹਦਾ ਫਿਰ ਮੁੱਲ?
ਇਹਦਾ ਪਚਾਸੀ।
ਇਹਦਾ ਪਚਾਸੀ ਹਜ਼ਾਰ ਆ।
ਹਾਂਜੀ।
ਤੇ ਵਿੱਚੋਂ ਕਰਨਾ ਕੋਈ ਮਾਨਤਾਨ?
ਕਰਦੇ ਨੇ, ਕਰ ਦੋ ਤੁਸੀਂ ਕਰ
ਬਿਆਸੀ ਦੀ ਦੇ ਦਈਏ
ਦੇ ਦਿਓ,
ਕਿ ਹੋਰ ਕਰ ਦਈਏ?
ਕਰ ਦੋ ਪੂਰਾ ਕਰ।
ਪੂਰੇ ਅੱਸੀ ਦੀ ਦੇ ਦਈਏ ਫਿਰ।
ਹਾਂ, ਪੂਰੇ ਅੱਸੀ ਦੀ ਹੋ ਜਾਏਗੀ।
ਠੀਕ ਹੈ। ਤੇ ਬਾਕੀ ਇਹ ਆ ਵੀ ਦੁੱਧ ਦੀ ਕੋਈ ਇੱਥੋਂ ਚਵਾਈ ਕਰਕੇ ਹਨਾ, ਜਿਹੜਾ ਆਹ ਤੇ ਚਲੋ ਨਹੀਂ, ਮੱਝਾਂ ਦੀ ਜਿਹੜੀ ਆ ਦੁੱਧ ਦੀ ਇੱਥੋਂ ਚਵਾਈ ਕਰਕੇ ਲੈ ਜੇ ਤੇ ਗਾਵਾਂ ਇੱਥੋਂ ਪਾਸ ਕਰਕੇ ਲੈ ਜੇ ਹਨਾ।
ਠੀਕ ਹੈ। ਹਾਂ, ਸੂਈ ਪੈਣਾ ਦੋ ਦੋ ਤਿਆਰ ਹੀ ਆ ਥੋੜੇ ਦਿਨਾਂ ਨੂੰ। ਹਾਂਜੀ, ਪਾਸ ਕਰਕੇ ਟਿੱਪ ਕੇ ਆਪਣੀ ਤਸੱਲੀ ਕਰਕੇ ਖੜਨੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ।
ਬਾਕੀ ਚਵਾਈ ਤਸੱਲੀ ਤੁਸੀਂ ਆਪਣੀ ਆਪ ਕਰਨੀ ਆ। ਤੇ ਉਹ ਵੀਡੀਓ ਜਿਹੜੀ ਜ਼ਰੂਰ ਵੇਖੋ ਜਿਹੜੀ ਆਪਾਂ ਦੂਸਰੀ ਵੀ ਪਾਈ ਆ, ਕਿਉਂਕਿ ਉਹਦੇ 'ਚ ਆਪਾਂ ਸਾਰੀ ਗੱਲ ਦੱਸੀ ਆ।
ਆ ਜਾਓ ਜੀ ਵਾਹਿਗੁਰੂ ਜੀ।